ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਦੀ ਪੰਚਾਇਤ ਦੇ ਵੱਲੋਂ ਇੱਕ ਮਤਾ ਪਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ ਔਰ ਖਾਸ ਤੌਰ ਤੇ ਪ੍ਰਵਾਸੀਆਂ ਨੂੰ ਲੈ ਕੇ ਕਿਹਾ ਗਿਆ ਕਿ ਜੇ ਕੋਈ ਪਿੰਡ ਦੇ ਵਿੱਚ ਪ੍ਰਵਾਸੀਆਂ ਦੇ ਨਾਲ ਵਿਆਹ ਕਰਵਾਏਗਾ ਤਾਂ ਉਸ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ, ਉਸ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਏਗਾ। ਤਾਂ ਦੱਸ ਦੇ ਕਿ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਵਾਰ ਅਜਿਹੇ ਮੁੱਦੇ ਚੱਲੇ ਆ। ਪਿਛਲੇ ਦਿਨਾਂ ਦੌਰਾਨ ਤੁਹਾਨੂੰ ਯਾਦ ਹੋਊਗਾ, ਪਿਛਲੇ 2-3 ਮਹੀਨਿਆਂ ਦੌਰਾਨ ਪ੍ਰਵਾਸੀਆਂ ਦਾ ਮੁੱਦਾ ਪੰਜਾਬ ਦੇ ਵਿੱਚ ਛਾਇਆ ਰਿਹਾ। ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿੰਦੇ ਰਹੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਪ੍ਰਵਾਸੀ ਬਨਾਮ ਪੰਜਾਬੀ ਨਹੀਂ ਕਰਨਾ ਚਾਹੀਦਾ, ਕਿਉਂਕਿ ਲੇਬਰ ਵੱਡੇ ਪੱਧਰ ਦੇ ਉੱਪਰ ਪ੍ਰਵਾਸੀ ਪੰਜਾਬ ਦੇ ਵਿੱਚ ਆ ਚੁੱਕੀ ਹੈ ਤੇ ਉਸ ਦੀ ਹਮੇਸ਼ਾ ਲੋੜ ਰਹਿੰਦੀ ਹੈ ਹਰੇਕ ਕਿੱਤੇ ਦੇ ਵਿੱਚ। ਤੇ ਦੂਜੇ ਪਾਸੇ ਤੁਹਾਨੂੰ ਯਾਦ ਹੋਊਗਾ, ਪਿਛਲੇ ਦਿਨਾਂ ਦੇ ਵਿੱਚ ਤਾਜ਼ਾ ਮੁੱਦਾ ਕਿਹੜਾ ਸੀ? ਉਹ ਮੁੱਦਾ ਸੀ ਜਦੋਂ ਸੋਹਾਣਾ ਜ਼ਿਲ੍ਹੇ ਤਾਂ ਜਦੋਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਕੁੰਬੜਾ ਦੇ ਵਿੱਚ ਇੱਕ ਦੱਸ ਦਈਏ ਕਿ ਦੋ ਜਣਿਆਂ ਦਾ ਕਤਲ ਕਰ ਦਿੱਤਾ ਜਾਂਦਾ ਪ੍ਰਵਾਸੀਆਂ ਦੇ ਵੱਲੋਂ। ਦੋ ਮੁੰਡੇ ਹੁੰਦੇ ਆ, 16-17 ਸਾਲ ਦੀ ਉਹਨਾਂ ਦੀ ਉਮਰ ਹੁੰਦੀ ਆ, ਦੋਨਾਂ ਨੂੰ ਮਾਰਿਆ ਜਾਂਦਾ। ਮਾਰਿਆ ਜਿਨ੍ਹਾਂ ਦੇ ਵੱਲੋਂ ਜਾਂਦਾ ਉਹ ਪ੍ਰਵਾਸੀ ਹੁੰਦੇ ਆ। ਤਾਂ ਉਸ ਸਮੇਂ ਕਾਫੀ ਜ਼ਿਆਦਾ ਮਾਹੌਲ ਭਖਦਾ ਔਰ ਉਹ ਪੂਰਾ ਜਿਹੜਾ 6-7 ਦਿਨ ਸੀ ਏਅਰਪੋਰਟ ਰੋਡ ਜਿਹੜਾ ਬਲੌਕ ਰਹਿੰਦਾਗਾ। ਔਰ ਜੇ ਗੱਲ ਕਰੀਏ ਕੁੰਬੜਾ ਪਿੰਡ ਦੇ ਆਲੇ ਦੁਆਲੇ ਦੀਆਂ ਜਿੰਨੀਆਂ ਏਅਰਪੋਰਟ ਦੇ ਉੱਪਰ ਲਾਈਟਾਂ ਸੀ, ਉਹ ਸਾਰਾ ਬੰਦ ਕਰਕੇ ਉੱਥੇ ਬਲੌਕ ਕੀਤਾ ਜਾਂਦਾ ਰਸਤੇ ਨੂੰ। ਔਰ ਅੱਜ ਪ੍ਰਵਾਸੀਆਂ ਦੇ ਖਿਲਾਫ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਦੀ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ, ਉਸ ਦੇ ਵਿੱਚ ਇਹ ਗੱਲਾਂ ਲਿਖੀਆਂ ਨੇ ਕਿ ਪ੍ਰਵਾਸੀ ਦੇ ਨਾਲ ਕੋਈ ਵੀ ਜਿਹੜਾ ਜੇ ਵਿਆਹ ਕਰਾਊਗਾ ਮੁੰਡਾ ਜਾਂ ਕੁੜੀ, ਉਸ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊ, ਉਸ ਨੂੰ ਪਿੰਡ ਤੋਂ ਬਾਹਰ ਕਰ ਦਿੱਤਾ ਜਾਊ। ਨਾਲ ਹੀ ਦੋ ਤਿੰਨ ਹੋਰ ਗੱਲਾਂ ਇਸ ਦੇ ਵਿੱਚ ਲਿਖੀਆਂ ਮਤੇ ਦੇ। ਇੱਕ ਗੱਲ ਇਹ ਲਿਖੀ ਹੈ ਕਿ ਜਦੋਂ ਸਕੂਲ ਟਾਈਮ ਹੈ, ਜਦੋਂ ਛੁੱਟੀ ਹੋਣੀ ਹੈ ਸਕੂਲ ਨੂੰ, ਤਾਂ ਉਸ ਸਮੇਂ ਕੋਈ ਜਵਾਹਰਕੇ ਪਿੰਡ ਦੇ ਬੱਸ ਸਟੈਂਡ ਦੇ ਵਿੱਚ ਮੁੰਡਾ ਨਹੀਂ ਦਿਸਣਾ ਚਾਹੀਦਾ। ਤਾਂ ਇੱਕ ਹੋਰ ਗੱਲ ਲਿਖੀ ਹੈ, ਜਿਹੜੇ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਦੇ ਆ, ਜੇ ਕੋਈ ਕੱਲ੍ਹ ਨੂੰ ਪੁਲਿਸ ਕਾਰਵਾਈ ਕਰਦੀ ਹੈ ਤਾਂ ਇਹਨਾਂ ਲੋਕਾਂ ਦੇ ਪਿੱਛੇ ਕੋਈ ਪਿੰਡ ਦਾ ਬੰਦਾ ਨਹੀਂ ਜਾਊਗਾ, ਨਾ ਹੀ ਪਿੰਡ ਦਾ ਕੋਈ ਨੰਬਰਦਾਰ ਜਾਊਗਾ। ਯਾਨੀ ਕਿ ਨਸ਼ੇ ਨੂੰ ਲੈ ਕੇ ਵੀ ਗੱਲ ਕਹੀ ਗਈ ਹੈ, ਪ੍ਰਵਾਸੀਆਂ ਦਾ ਮੁੱਦਾ ਵੀ ਚੱਕਿਆ ਗਿਆ ਹੈ ਤੇ ਦੂਜੇ ਪਾਸੇ ਇੱਕ ਹੋਰ ਮੁੱਦਾ ਚੱਕਿਆ ਗਿਆ ਕਿ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਨੇ ਆਪਸ ਦੇ ਵਿੱਚ ਵਿਆਹ ਨਹੀਂ ਕਰਵਾਉਣਾ। ਹਾਲਾਂਕਿ ਇਹ ਗੱਲ ਤਾਂ ਬਹੁਤ ਪੁਰਾਣਾ ਇੱਕ ਰਿਵਾਜ ਹੈ, ਕਿਹਾ ਜਾਂਦਾ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਗੱਲ ਹੈ ਕਿ ਆਪਦੇ ਪਿੰਡ ਦੇ ਵਿੱਚ ਵਿਆਹ ਕੋਈ ਨਹੀਂ ਕਰਦਾ, ਪਰ ਫਿਰ ਵੀ ਜਿਹੜਾ ਮਤਾ ਪਾਸ ਕੀਤਾ ਗਿਆ ਜਵਾਹਰਕੇ ਪਿੰਡ ਦੇ ਵਿੱਚ, ਤਾਂ ਦੱਸ ਦੇ ਕਿ ਪੰਚਾਇਤ ਦੇ ਵੱਲੋਂ ਸਾਰੇ ਦਸਤਖਤ ਕੀਤੇ ਗਏ ਆ, ਪੰਚਾਂ ਸਰਪੰਚਾਂ ਦੇ ਦੇਖ ਸਕਦੇ ਹੋ ਨੰਬਰਦਾਰ ਦੇ ਜਿਹੜੇ ਦਸਤਖਤ ਨੇ ਉਹ ਕੀਤੇ ਗਏ ਇਸ ਲੈਟਰ ਪੈਡ ਦੇ ਉੱਪਰ। ਔਰ ਤੁਹਾਨੂੰ ਦੱਸ ਦੇ ਕਿ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਭਖਿਆ। ਪਹਿਲਾਂ ਜਗਤਪੁਰਾ ਪਿੰਡ ਦਾ ਮਾਮਲਾ ਸਾਹਮਣੇ ਆਉਂਦਾ ਜਦੋਂ ਪੰਚਾਇਤੀ ਚੋਣਾਂ ਹੁੰਦੀ, ਉਦੋਂ ਜਗਤਪੁਰਾ ਪਿੰਡ ਦੀ ਵੋਟ ਹੀ ਜਿਹੜੀ ਹੈ 80% ਪ੍ਰਵਾਸੀ ਕਿਹਾ ਜਾਂਦਾ ਤੇ ਬਾਅਦ ਦੇ ਵਿੱਚ ਉੱਥੇ ਪੰਚਾਇਤੀ ਚੋਣਾਂ ਕੈਂਸਲ ਵੀ ਕਰ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇੱਕ ਹੋਰ ਘਟਨਾ ਵਾਪਰਦੀ ਹੈ ਸੋਹਾਣਾ ਦੇ ਕੋਲੋਂ, ਜਿੱਥੋਂ ਇੱਕ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੁੰਬੜਾ ਪਿੰਡ ਦੇ ਵਿੱਚ ਉਹ ਕਤਲ ਕਰਕੇ ਭੱਜੇ ਹੁੰਦੇ ਆ, ਉਹ ਵੀ ਪੰਜਾਬੀਆਂ ਦਾ ਕਤਲ ਕੀਤਾ, ਦੋ ਪੰਜਾਬੀ ਮੁੰਡੇ ਮਾਰੇ ਪ੍ਰਵਾਸੀਆਂ ਨੇ। ਤੇ ਉਸ ਤੋਂ ਬਾਅਦ ਇਹ ਵੀ ਗੱਲਾਂ ਚੱਲੀਆਂ ਕਿ ਪ੍ਰਵਾਸੀਆਂ ਨੂੰ ਇੱਥੇ ਰਾਸ਼ਨ ਕਾਰਡ ਜਿਹੜਾ, ਆਧਾਰ ਕਾਰਡ ਜਿਹੜਾ, ਵੋਟਰ ਕਾਰਡ ਹੈ, ਇਹ ਤਿੰਨ ਚੀਜ਼ਾਂ ਜਿਹੜਾ ਪ੍ਰਵਾਸੀਆਂ ਦੀਆਂ ਪੰਜਾਬ ਦੇ ਵਿੱਚ ਨਹੀਂ ਬਣਨੀਆਂ ਚਾਹੀਦੀਆਂ। ਤਾਂ ਬਹੁਤ ਸਾਰੇ ਲੋਕ ਤਰਕ ਦਿੰਦੇ ਆ ਕਿ ਜਿਵੇਂ ਹਿਮਾਚਲ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਉੱਤਰਾਖੰਡ ਦੇ ਵਿੱਚ ਜਾ ਕੇ ਦੇਖ ਲਓ, ਜਿਵੇਂ ਉੱਥੇ ਕੋਈ ਆਪਦਾ ਜਿਹੜਾ ਜਗ੍ਹਾ ਨਹੀਂ ਲੈ ਸਕਦਾ, ਕੋਈ ਉੱਥੇ ਆਪਦੀ ਜ਼ਮੀਨ ਨਹੀਂ ਆਪਦੇ ਨਾਂ ਕਰਾ ਸਕਦਾ, ਤੇ ਇੱਥੇ ਫਿਰ ਇਹ ਸਾਰੇ ਡਾਕੂਮੈਂਟ ਕਿਉਂ ਬਣਾਏ ਜਾ ਰਹੇ ਆ? ਹਾਲਾਂਕਿ ਬਹੁਤ ਸਾਰੀਆਂ ਗੱਲਾਂ ਇਸ ਮਾਮਲੇ ਨੂੰ ਲੈ ਕੇ ਚੱਲੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦਾ ਕਾਫੀ ਜ਼ਿਆਦਾ ਭਖਿਆ ਤੇ ਹੁਣ ਪ੍ਰਵਾਸੀਆਂ ਨੂੰ ਲੈ ਕੇ ਇੱਕ ਹੋਰ ਵੱਡਾ ਫੈਸਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਨੇ ਲਿਆ। ਜਵਾਹਰਕੇ ਦੀ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ, ਜਿਹਦੇ ਵਿੱਚ ਸਿੱਧਾ ਕਿਹਾ ਗਿਆ ਕਿ ਕੋਈ ਪਿੰਡ ਦਾ ਚਾਹੇ ਮੁੰਡਾ ਚਾਹੇ ਕੁੜੀ ਆ, ਉਹ ਪ੍ਰਵਾਸੀ ਦੇ ਨਾਲ ਵਿਆਹ ਨਹੀਂ ਕਰਾ ਸਕਦਾ। ਜੇ ਕਿਸੇ ਨੇ ਵਿਆਹ ਕਰਵਾਉਣਾ ਤਾਂ ਉਹ ਫਿਰ ਪਿੰਡ ਤੋਂ ਬਾਹਰ ਜਾਵੇ, ਅਸੀਂ ਪਿੰਡ ਦੇ ਵਿੱਚ ਨਹੀਂ ਰੱਖਣਾ। ਇਹ ਗੱਲਾਂ ਜਿਹੜੀਆਂ ਨੇ ਇਸ ਮਤੇ ਦੇ ਵਿੱਚ ਲਿਖੀਆਂ ਗਈਆਂ। ਆ ਦੇਖ ਸਕਦੇ ਹੋ ਤੁਸੀਂ ਪੂਰਾ ਲੈਟਰ ਜਿਹੜਾ ਹੈਗਾ, ਜਵਾਹਰਕੇ ਪਿੰਡ ਦੀ ਲੈਟਰ ਪੈਡ ਜਿਹੜੀ ਹੈ ਇਹ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਤਮਾਮ ਗੱਲਾਂ ਜ਼ਿਕਰ ਕੀਤਾ ਔਰ ਹੋਰ ਨਾਲ ਨਸ਼ੇ ਨੂੰ ਲੈ ਕੇ ਜ਼ਿਕਰ ਕੀਤਾ ਕਿ ਨਸ਼ੇ ਦੇ ਪਿੱਛੇ ਕੋਈ ਵੀ ਪਿੰਡ ਦਾ ਬੰਦਾ ਨਹੀਂ ਜਾਏਗਾ। ਯਾਨੀ ਕਿ ਜੇ ਕੋਈ ਨਸ਼ੇੜੀ ਹੈ, ਉਸ ਨੂੰ ਪੁਲਿਸ ਚੱਕ ਲੈਂਦੀ ਹੈ, ਜਾਂ ਕੋਈ ਨਸ਼ਾ ਵੇਚਦਾ, ਜੇ ਉਸ ਨੂੰ ਪੁਲਿਸ ਚੱਕ ਲੈਂਦੀ ਹੈ, ਤਾਂ ਇਸ ਦੇ ਵਿੱਚ ਲਿਖਿਆ ਕਿ ਕੋਈ ਵੀ ਨਸ਼ੇ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਕੋਲ ਨਹੀਂ ਜਾਏਗਾ, ਉਸ ਦੀ ਅਸੀਂ ਪੈਰਵਾਈ ਨਹੀਂ ਕਰਾਂਗੇ, ਚਾਹੇ ਉਹ ਪਿੰਡ ਦਾ ਨੰਬਰਦਾਰ ਹੈ, ਪਿੰਡ ਦਾ ਨੰਬਰਦਾਰ ਵੀ ਨਹੀਂ ਜਾਏਗਾ। ਤੇ ਦੂਜੇ ਪਾਸੇ ਇਹ ਕਿਹੜੀ ਅਲੱਗ ਗੱਲ ਲਿਖੀ ਹੈ, ਉਹ ਸਭ ਤੋਂ ਅਲੱਗ ਗੱਲ ਕਿਹੜੀ ਲਿਖੀ ਹੈ ਕਿ ਬੱਸ ਸਟੈਂਡ ਜਿਹੜਾ ਹੈਗਾ, ਜਦੋਂ ਜਵਾਹਰਕੇ ਦਾ ਜਿਹੜਾ ਬੱਸ ਸਟੈਂਡ ਹੈ, ਉੱਥੇ ਜਦੋਂ ਸਕੂਲ ਨੂੰ ਛੁੱਟੀ ਹੁੰਦੀ ਹੈ ਤਾਂ ਉੱਥੇ ਕੋਈ ਮੁੰਡਾ ਨਹੀਂ ਦਿਖਣਾ ਚਾਹੀਦਾ। ਯਾਨੀ ਕਿ ਕਈ ਵਾਰ ਇਹ ਹੋ ਜਾਂਦਾ ਕਿ ਮੰਡੀਰ ਜਦੋਂ ਛੁੱਟੀ ਹੁੰਦੀ ਹੈ ਸਕੂਲਾਂ ਨੂੰ, ਤਾਂ ਤੁਹਾਨੂੰ ਪਤਾ ਹੀ ਹੈ ਕਿ ਮੰਡੀਰ ਜੋ ਕੁਝ ਕਰਦੀ ਹੈ। ਤਾਂ ਇਹ ਸਭ ਜਿਹੜੀ ਹੈ ਇੱਕ ਲੋਫਰਗਿਰੀ ਨੂੰ ਰੋਕਣ ਦੇ ਲਈ ਕਦਮ ਚੁੱਕਿਆ ਗਿਆ ਪਿੰਡ ਦੇ ਵੱਲੋਂ। ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰੋ ਕਿ ਤੁਹਾਨੂੰ ਇਹ ਮਤਾ ਕਿਵੇਂ ਲੱਗਿਆ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ। ਜੇ ਤੁਹਾਨੂੰ ਲੱਗਿਆ ਕਿ ਮਤਾ ਸਹੀ ਹੈ, ਸਾਰੀਆਂ ਗੱਲਾਂ ਸਹੀ ਲਿਖੀਆਂ ਨੇ, ਜੇ ਤੁਸੀਂ ਇਹ ਮੰਨਦੇ ਹੋ ਤਾਂ ਇਸ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਜੋ ਹੁਣ ਦੇਖ ਰਿਹਾ ਹੈ।